ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਘਰ ਦੀ ਛੱਤ ਤੇ ਪੰਛੀਆਂ ਦਾ ਆਉਣਾ ਕੀ ਘਰ ਵਿੱਚ ਖੁਸ਼ੀਆਂ ਲੈ ਕੇ ਆਉਂਦਾ ਹੈ? ਪੰਛੀਆਂ ਨੂੰ ਦਾਣਾ ਪਾਉਣਾ ਸਾਡੇ ਭਾਗ ਜਾਗ ਜਾਣਗੇ। ਜੇ ਆਪਾਂ ਪੰਛੀਆਂ ਨੂੰ ਪਾਣੀ ਪਾਉਂਦੇ ਹਾਂ ਤਾਂ ਸਾਨੂੰ ਬੜਾ ਜ਼ਿਆਦਾ ਪੁੰਨ ਲੱਗਦਾ ਹੈ। ਇਸ ਨਾਲ ਸਾਡੇ ਮਨ ਦੀਆਂ ਸਾਰੀਆਂ ਹੀ ਮਨੋਕਾਮਨਾਵਾਂ ਪੂਰੀਆਂ ਹੋ ਜਾਂਦੀਆਂ ਹਨ। ਸੋ ਸਾਧ ਸੰਗਤ ਜੀ, ਇਸ ਲਈ ਅਸੀਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਇਸ ਬਾਰੇ ਪੂਰੀ ਹੀ ਜਾਣਕਾਰੀ ਦੱਸਣ ਵਾਲੇ ਹਾਂ ਜੀ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਸਾਧ ਸੰਗਤ ਜੀ, ਹੁਣ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ ਕਿ ਇੱਕ ਨਗਰ ਦੇ ਵਿੱਚ ਇੱਕ ਪਤੀ ਪਤਨੀ ਰਿਹਾ ਕਰਦੇ ਸਨ। ਘਰੋਂ ਬੜੇ ਹੀ ਜ਼ਿਆਦਾ ਗਰੀਬ ਸਨ। ਕਹਿੰਦੇ ਕਿ ਕਣਕ ਦਾ ਸੀਜ਼ਨ ਸੀ, ਲੋਕੀ ਆਪਣੇ ਖੇਤਾਂ ਦੇ ਵਿੱਚੋਂ ਕਣਕ ਵੱਢ ਰਹੇ ਸੀ। ਉਹ ਪਤੀ ਪਤਨੀ ਨੇ ਸਵੇਰੇ ਆਪਣੇ ਘਰੋਂ ਚਲਿਆ ਜਾਇਆ ਕਰਨਾ ਤੇ ਉਥੋਂ ਸਿੱਟੇ ਚੁੱਗ ਕੇ ਸ਼ਾਮ ਨੂੰ ਘਰ ਲਿਆ ਕੇ ਪੱਲੀ ਵਿਛਾ ਕੇ ਉਹਨਾਂ ਸਿੱਟਿਆਂ ਨੂੰ ਦਰੜ ਲਿਆ ਕਰਨਾ, ਉਹਨਾਂ ਨੂੰ ਕੁੱਟ ਕੇ ਰੱਖ ਲਿਆ ਕਰਨਾ ਤੇ ਦਾਣੇ ਰੱਖ ਦਿਆ ਕਰਨੇ। ਉਹਨਾਂ ਨੇ ਘਰ ਦੇ ਵਿੱਚ ਇੱਕ ਨਿੰਮ ਦਾ ਰੁੱਖ ਲਗਾਇਆ ਹੋਇਆ ਸੀ। ਉਸ ਨਿੰਮ ਦੇ ਰੁੱਖ ਦੇ ਉੱਤੇ ਇੱਕ ਚਿੜਾ ਤੇ ਇੱਕ ਚਿੜੀ ਰਿਹਾ ਕਰਦੇ ਸਨ। ਉਹਨਾਂ ਆਲਣਾ ਬਣਾਇਆ ਹੋਇਆ ਸੀ। ਉਹਨਾਂ ਉਸ ਜਿਹੜੀ ਪੱਲੀ ਉੱਤੇ ਦਾਣੇ ਹੁੰਦੇ ਸੀ, ਉਹ ਕੁਝ ਕੁ ਦਾਣੇ ਚੁੱਕ ਲਿਆ ਕਰਨੇ ਤੇ ਪਰਮਾਤਮਾ ਅੱਗੇ ਉਹਨਾਂ ਵਾਸਤੇ ਅਰਦਾਸ ਕਰਿਆ ਕਰਨੀ। ਕਹਿੰਦੇ ਕਿ ਉਹਨਾਂ ਵੇਖਿਆ ਕਰਨਾ ਕਿ ਜਿਹੜੇ ਇੰਨੀ ਮਿਹਨਤ ਕਰਦੇ ਹਨ ਪਰ ਫਿਰ ਵੀ ਗਰੀਬ ਹਨ। ਉਹਨਾਂ ਕਿਹਾ ਕਿ ਕੀ ਕੀਤਾ ਜਾਵੇ, ਇਹਨਾਂ ਦੇ ਘਰ ਵਿੱਚ ਰਿਜ਼ਕ ਤੇ ਬਰਕਤ ਕਿਵੇਂ ਆ ਜਾਵੇ। ਕਹਿੰਦੇ ਕਿ ਉਹਨਾਂ ਦੇਖਿਆ ਕਿ ਇੱਕ ਗੁਰੂ ਘਰ ਹੈ ਉੱਥੇ ਲਾਗੇ ਹੀ, ਉੱਥੇ ਲੰਗਰ ਹਰ ਸਮੇਂ ਲੱਗਾ ਹੀ ਰਹਿੰਦਾ ਹੈ। ਉਹਨਾਂ ਨੇ ਦਾਣਿਆਂ ਨੂੰ ਆਪਣੀਆਂ ਚੁੰਝਾਂ ਵਿੱਚ ਭਰ ਕੇ ਜਿਹੜਾ ਉਹ ਦਾਣੇ ਲੈ ਕੇ ਗੁਰੂ ਘਰ ਦੇ ਲੰਗਰ ਵਿੱਚ ਚਲੇ ਜਾਇਆ ਕਰਨਾ। ਉਹਨਾਂ ਨੇ ਉੱਥੇ ਜਾ ਕੇ ਚੁੰਝਾਂ ਦੇ ਵਿੱਚੋਂ ਉਹ ਦਾਣੇ ਉੱਥੇ ਰੱਖ ਆਇਆ ਕਰਨੇ। ਚਿੜਾ ਚਿੜੀ ਨੇ ਥੋੜ੍ਹੇ ਥੋੜ੍ਹੇ ਦਾਣੇ ਚੁੰਝ 'ਚ ਭਰਿਆ ਕਰਨੇ ਤੇ ਲੰਗਰ ਹਾਲ ਵਿੱਚ ਸੁੱਟ ਆਇਆ ਕਰਨੇ। ਕਹਿੰਦੇ ਕਿ ਹੌਲੀ ਹੌਲੀ ਜਿਹੜਾ ਪਤੀ ਪਤਨੀ ਸੀ ਉਹਨਾਂ ਦੇ ਘਰ ਵਿੱਚ ਕਹਿਣ ਲੱਗੇ ਕਿ ਸੰਪੂਰਨਤਾ ਆਉਣ ਲੱਗੀ। ਅੱਜ ਦਿਨ ਹੋਰ, ਕੱਲ੍ਹ ਦਿਨ ਹੋਰ। ਸਿਆਣੇ ਕਹਿੰਦੇ ਹਨ ਕਿ ਦਿਨ ਰਾਤ ਚੌਗਣੀ ਤਰੱਕੀ ਕਰਨ ਲੱਗੇ ਕਿ ਫਲਾਣਾ ਉਵੇਂ ਹੀ ਉਹਨਾਂ ਦੀ ਦਿਨ ਰਾਤ ਚੌਗਣੀ ਤਰੱਕੀ ਹੁੰਦੀ ਕਹਿੰਦਾ ਹੈ ਨਾ। ਕਹਿੰਦੇ ਕਿ ਜਦੋਂ ਚਾਰ ਛਿੱਲੜ ਜੁੜ ਗਏ, ਕਹਿੰਦੇ ਕਿ ਇੱਕ ਕੱਚੀ ਢਾਰੀ ਦੇ ਵਿੱਚ ਉਹ ਰਿਹਾ ਕਰਦੇ ਸਨ, ਕਿਉਂਕਿ ਮਿੱਟੀ ਦਾ ਘਰ ਸੀ ਤੇ ਜਦੋਂ ਮੀਂਹ ਪੈਂਦਾ ਸੀ ਤੇ ਉਦੋਂ ਘਰ ਚੋਣ ਲੱਗ ਜਾਂਦਾ ਸੀ। ਉਹਨਾਂ ਨੇ ਸੋਚਿਆ ਕਿ ਕਿਉਂ ਨਾ ਘਰ ਬਣਾ ਲਿਆ ਜਾਵੇ। ਕਹਿੰਦੇ ਕਿ ਉਹਨਾਂ ਨੇ ਹੁਣ ਘਰ ਬਣਾਉਣਾ ਆਰੰਭ ਕਰ ਦਿੱਤਾ। ਜਦੋਂ ਘਰ ਬਣਾਇਆ ਤਾਂ ਉਹ ਜਿਹੜੀ ਕੱਚੀ ਢਾਰੀ ਸੀ, ਉਹ ਜਿਹੜੀ ਛੰਨ ਸੀ, ਉਹਨਾਂ ਨੂੰ ਉਹ ਵੀ ਢਾਉਣੀ ਪੈ ਗਈ।
ਜਿਹੜਾ ਉਹਦੇ ਨਾਲ ਰੁੱਖ ਸੀ ਉਸ ਨੂੰ ਵੀ ਵੱਢਣਾ ਪੈ ਗਿਆ। ਜਦੋਂ ਉਹ ਵੱਢ ਦਿੱਤਾ ਤੇ ਫਿਰ ਚਿੜਾ ਤੇ ਚਿੜੀ ਉਹਨਾਂ ਨੇ ਉੱਥੇ ਕਿੱਦਾਂ ਰਹਿਣਾ ਸੀ? ਕਹਿੰਦੇ ਕਿ ਉਹਨਾਂ ਦਾ ਰਹਿਣ ਬਸੇਰਾ ਫਿਰ ਉੱਥੇ ਨਾ ਰਿਹਾ, ਉਹ ਕਿਸੇ ਹੋਰ ਥਾਂ ਚਲੇ ਗਏ। ਕਹਿੰਦੇ ਕਿ ਬੜਾ ਹੀ ਸੋਹਣਾ ਘਰ ਬਣ ਗਿਆ ਤੇ ਹੁਣ ਆਪਣੀ ਜ਼ਿੰਦਗੀ ਦਾ ਉਹ ਕਿਸਾਨ ਆਨੰਦ ਮਾਣਨ ਲੱਗਿਆ। ਪਰ ਉਹ ਕੋਈ ਦਾਨ ਪੁੰਨ ਨਹੀਂ ਸਨ ਕਰਦੇ। ਚਿੜਾ ਤੇ ਚਿੜੀ ਉਸ ਘਰੋਂ ਖਾਂਦੇ ਸਨ ਤੇ ਰੱਬ ਅੱਗੇ ਜਾ ਕੇ ਦੁਆ ਕਰਦੇ ਸਨ, ਰੱਬ ਅੱਗੇ ਅਰਦਾਸ ਕਰਿਆ ਕਰਦੇ ਸਨ। ਉਹਦੇ ਘਰ ਦਾ ਹਿੱਸਾ ਜਾ ਕੇ ਗੁਰੂ ਘਰ ਦੇ ਵਿੱਚ ਪਾ ਆਇਆ ਕਰਦੇ ਸਨ, ਜਿਸ ਨਾਲ ਉਹਨਾਂ ਦੇ ਘਰ ਵਿੱਚੋਂ ਆਪਣੇ ਆਪ ਹੀ ਦਸਵੰਧ ਨਿਕਲ ਜਾਇਆ ਕਰਦਾ ਸੀ। ਕਹਿੰਦੇ ਕਿ ਹੁਣ ਹੌਲੀ-ਹੌਲੀ ਜਿਹੜਾ ਕੰਮ ਸੀ, ਘਰ ਦੇ ਹਾਲਾਤ ਬੜੇ ਜ਼ਿਆਦਾ ਮਾੜੇ ਹੋਣੇ ਸ਼ੁਰੂ ਹੋ ਗਏ। ਕਹਿੰਦੇ ਕਿ ਬੜੇ ਜ਼ਿਆਦਾ ਉਹ ਦੋਵੇਂ ਜੀ ਪਰੇਸ਼ਾਨ ਰਹਿਣ ਲੱਗ ਪਏ। ਕਹਿੰਦੇ ਕਿ ਪਰਮਾਤਮਾ ਨੇ ਪਹਿਲਾਂ ਤਾਂ ਸਾਨੂੰ ਬੜਾ ਕੁਝ ਦੇ ਦਿੱਤਾ ਸੀ, ਔਖ ਵੀ ਦਿੱਤੀ ਸੀ ਪਰ ਸੋਖ ਦੇ ਦਿੱਤੀ ਸੀ। ਕਹਿੰਦੇ ਕਿ ਹੁਣ ਸੋਖ ਤੋਂ ਦੁੱਖ ਦੇ ਦਿਨ ਆ ਗਏ ਹਨ। ਇਹ ਕੀ ਹੋ ਰਿਹਾ ਹੈ ਸਾਡੀ ਜ਼ਿੰਦਗੀ ਵਿੱਚ? ਕੋਈ ਨਾ ਕੋਈ ਤਾਂ ਹੱਲ ਜ਼ਰੂਰ ਹੋਣਾ ਚਾਹੀਦਾ ਹੈ। ਕਹਿੰਦੇ ਕਿ ਉਹ ਬੜਾ ਜ਼ਿਆਦਾ ਦੁਖੀ ਰਹਿਣ ਲੱਗੇ ਤੇ ਕਹਿੰਦੇ ਕਿਸੇ ਨੇ ਕਿਹਾ ਕਿ ਆਪਣੇ ਨਗਰ ਦੇ ਵਿੱਚ ਇੱਕ ਸੰਤ ਜੀ ਉਹਨਾਂ ਦੇ ਕੋਲ ਆਏ ਹਨ, ਉਹਨਾਂ ਨੂੰ ਜਾ ਕੇ ਤੁਸੀਂ ਵੀ ਪੁੱਛ ਆਓ, ਤੁਹਾਡਾ ਵੀ ਭਲਾ ਹੋ ਜਾਵੇਗਾ। ਕਹਿੰਦੇ ਕਿ ਦੋਵੇਂ ਜਾਣੇ ਉੱਥੇ ਸੰਤ ਜੀ ਦੇ ਕੋਲ ਜਾਂਦੇ ਹਨ। ਸੰਤ ਜੀ ਨੂੰ ਸਾਰੀ ਗੱਲ ਦੱਸਦੇ ਹਨ। ਸੰਤ ਜੀ ਪਹਿਲਾਂ ਘਰ ਜਾ ਕੇ ਮੰਗਿਆ ਕਰਦੇ ਸੀ, ਇਥੋਂ ਤੱਕ ਕਿ ਸਿੱਟੇ ਚੁੱਗ ਕੇ ਵੀ ਘਰ ਦਾ ਗੁਜ਼ਾਰਾ ਕਰਿਆ ਕਰਦੇ ਸੀ। ਫਿਰ ਪਰਮਾਤਮਾ ਨੇ ਐਸੀ ਬਾਂਹ ਫੜੀ ਕਿ ਸਾਡੇ ਘਰ ਵਿੱਚ ਲਹਿਰਾਂ ਬਹਿਰਾਂ ਹੋ ਗਈਆਂ। ਹੁਣ ਜੇ ਕੰਮ ਨੂੰ ਹੱਥ ਪਾਉਂਦੇ ਹਾਂ ਤਾਂ ਕੋਈ ਨਾ ਕੋਈ ਨੁਕਸਾਨ ਹੋ ਜਾਂਦਾ ਹੈ। ਮੈਂ ਤਾਂ ਅਰਸ਼ਾਂ ਤੋਂ ਫਰਸ਼ਾਂ ਤੇ ਡਿੱਗਣਾ ਸ਼ੁਰੂ ਹੋ ਗਿਆ ਹਾਂ। ਸੰਤ ਫਕੀਰ ਜੀ ਨੇ ਕੁਝ ਸਮੇਂ ਅੱਖਾਂ ਬੰਦ ਕੀਤੀਆਂ। ਅੱਖਾਂ ਬੰਦ ਕਰਨ ਤੋਂ ਬਾਅਦ ਜਦੋਂ ਖੋਲ੍ਹੀਆਂ ਤੇ ਕਿਹਾ, ਉਹ ਭਲਿਆ ਪੁਰਖਾ, ਤੈਨੂੰ ਜਿਹੜਾ ਫਰਸ਼ ਤੋਂ ਅਰਸ਼ ਤੇ ਪਹੁੰਚਾਉਂਦਾ ਸੀ ਨਾ, ਉਹ ਤੇਰੇ ਘਰੇ ਹੀ ਬੈਠਾ ਹੋਇਆ ਸੀ। ਉਹ ਚਿੜਾ ਤੇ ਚਿੜੀ ਤੇਰੇ ਉਸ ਨਿੰਮ ਦੇ ਰੁੱਖ ਦੇ ਉੱਤੇ ਬਹਿੰਦੇ ਸੀ। ਜੋ ਤੂੰ ਪੱਲੀ ਤੇ ਦਾਣੇ ਸੁੱਕਣੇ ਪਾਉਂਦਾ ਸੀ, ਉਹ ਕੁਝ ਤਾਂ ਆਪ ਖਾਂਦੇ ਸੀ ਤੇ ਕੁਝ ਗੁਰੂ ਘਰ ਜਾ ਕੇ ਤੇਰੇ ਲਈ ਅਰਦਾਸ ਕਰਦੇ ਸੀ ਕਿ ਜਿਹਨੇ ਸਾਡਾ ਢਿੱਡ ਭਰਿਆ, ਪਰਮਾਤਮਾ ਉਹਦਾ ਵੀ ਢਿੱਡ ਭਰੇ ਤੇ ਤੇਰੇ ਘਰ ਦਾ ਕੁਝ ਹਿੱਸਾ ਨੇੜੇ ਗੁਰੂ ਘਰ ਦੇ ਲੰਗਰਾਂ ਵਿੱਚ ਪਾ ਕੇ ਤੇਰਾ ਦਸਵੰਧ ਕੱਢ ਆਉਂਦੇ ਸੀ। ਸੰਗਤਾਂ ਲੰਗਰ ਛਕਣ ਆਉਂਦੀਆਂ ਸੀ ਤੇ ਉਹਨਾਂ ਦੇ ਢਿੱਡੋਂ ਵੀ ਅਸੀਸ ਤੈਨੂੰ ਲੱਗ ਜਾਂਦੀ ਸੀ। ਕਹਿੰਦੇ ਕਿ ਇਸ ਕਰਕੇ ਤੈਨੂੰ ਹੁਣ ਸਾਰਾ ਕੁਝ ਮਿਲ ਗਿਆ ਸੀ, ਪਰ ਜਦੋਂ ਤੂੰ ਘਰ ਬਣਾਇਆ, ਉਹਨਾਂ ਦਾ ਰਹਿਣ ਬਸੇਰਾ ਹੀ ਤੂੰ ਢਾਹ ਦਿੱਤਾ। ਜਦੋਂ ਬਸੇਰਾ ਢਾਇਆ ਤਾਂ ਉਹਨਾਂ ਨੇ ਉੱਥੋਂ ਤਾਂ ਜਾਣਾ ਸੀ। ਕਹਿੰਦੇ ਕਿ ਜਦੋਂ ਉਹ ਉੱਥੋਂ ਚਲੇ ਗਏ, ਤੇਰੇ ਘਰੋਂ ਉਹਨਾਂ ਦਾ ਖਾਧਾ ਤੇ ਘਰੋਂ ਕਿਸੇ ਦੇ ਮੂੰਹ ਵਿੱਚ ਗਿਆ, ਜਿਸ ਦੇ ਨਾਲ ਤੈਨੂੰ ਪਹਿਲਾਂ ਅਸੀਸਾਂ ਮਿਲਦੀਆਂ ਸੀ। ਤੇਰੇ ਵਹੀ ਖਾਤੇ ਵਿੱਚ ਜੋ ਪੁੰਨ ਇਕੱਠੇ ਹੁੰਦੇ ਸਨ, ਤੇਰੇ ਚੰਗੇ ਕਰਮ, ਤੇਰੇ ਚੰਗੇ ਭਾਗ ਬਦਲ ਰਹੇ ਸਨ ਤੇ ਤੂੰ ਹੁਣ ਪੁੰਨ ਕਰਨਾ ਛੱਡ ਦਿੱਤਾ ਹੈ। ਇਸ ਕਰਕੇ ਮਾੜੇ ਦਿਨਾਂ ਦੀ ਸ਼ੁਰੂਆਤ ਫਿਰ ਤੋਂ ਹੋ ਗਈ ਹੈ।
ਉਹ ਕਹਿੰਦਾ, ਜੀ ਹੁਣ ਫਿਰ ਕੀ ਕਰਾਂ? ਸੰਤ ਜੀ ਕਹਿੰਦੇ ਕਿ ਇੰਨਾ ਤੂੰ ਕਰ ਸਕਦਾ ਹੈ ਕਿ ਆਪਣੇ ਕੋਠੇ ਤੇ ਜਿਹੜਾ ਥੋੜ੍ਹਾ ਜਿਹਾ ਦਾਣਾ ਰੱਖ ਲਿਆ ਕਰ, ਜਦੋਂ ਪਾਣੀ ਦੀ ਪਿਆਸ ਲੱਗੇ, ਜਿਵੇਂ ਆਪਾਂ ਨੂੰ ਤ੍ਰੇਹ ਲੱਗਦੀ ਹੈ, ਜਦੋਂ ਤਿੱਖੜ ਦੁਪਹਿਰ ਹੁੰਦੀ ਹੈ ਤਾਂ ਸੁਭਾਵਿਕ ਹੈ ਕਿ ਹਰ ਇੱਕ ਨੂੰ ਪਾਣੀ ਪੀ ਲੈਣਾ ਚਾਹੀਦਾ ਹੈ। ਐਵੇਂ ਜਦੋਂ ਮੌਸਮ ਹੁੰਦਾ ਹੈ ਤਾਂ ਪਸ਼ੂ ਪੰਛੀਆਂ ਦੇ ਲਈ ਵੀ ਬਾਹਰ ਪਾਣੀ ਰੱਖ ਦਿਆ ਕਰ। ਇਹਦੇ ਲਈ ਆਪਣੀ ਛੱਤ ਤੇ ਕੌਲੀ ਵਿੱਚ ਜਾਂ ਥਾਲੀ ਵਿੱਚ ਜਾਂ ਬਰਾਂਡੇ ਵਿਹੜੇ ਦੇ ਵਿੱਚ ਪਾਣੀ ਜ਼ਰੂਰ ਰੱਖਿਆ ਕਰ। ਪਰ ਤੁਸੀਂ ਜਾਣਦੇ ਹੋ ਕਿ ਐਵੇਂ ਕਰਨ ਨਾਲ ਬਹੁਤ ਜ਼ਿਆਦਾ ਲਾਭ ਮਿਲਦਾ ਹੈ, ਦੁੱਖ ਦਰਦ ਸਾਡੇ ਦੂਰ ਹੋ ਜਾਂਦੇ ਹਨ। ਕਈ ਲੋਕਾਂ ਦਾ ਮੰਨਣਾ ਹੈ ਕਿ ਐਵੇਂ ਕਰਨ ਨਾਲ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਨਿਰੋਗਤਾ ਮਿਲਦੀ ਹੈ। ਜਦੋਂ ਆਪਾਂ ਇੱਦਾਂ ਕਰਦੇ ਹਾਂ, ਆਪਣੇ ਅੰਦਰ ਦਇਆ ਦੀ ਭਾਵਨਾ ਆਉਂਦੀ ਹੈ, ਜਿਸ ਕਾਰਨ ਫਿਰ ਪਰਮਾਤਮਾ ਸਾਡੇ ਤੇ ਖੁਸ਼ ਹੋ ਕੇ ਸਾਨੂੰ ਦਾਤਾਂ ਬਖਸ਼ ਦਿੰਦੇ ਹਨ। ਕਿਹਾ ਜਾਂਦਾ ਹੈ ਕਿ ਜੋ ਜੀਆਂ ਦੇ ਇੱਕ ਪਰਮਾਤਮਾ ਦੀ ਬਣਾਈ ਖਲਕਤ ਦਾ ਧਿਆਨ ਰੱਖਦੇ ਹਨ, ਪਰਮਾਤਮਾ ਫਿਰ ਉਹਨਾਂ ਦਾ ਆਪ ਧਿਆਨ ਰੱਖਦੇ ਹਨ। ਸੰਤ ਫਕੀਰ ਜੀ ਕਹਿੰਦੇ ਕਿ ਉਹਨਾਂ ਨੂੰ ਢਿੱਡ ਭਰ ਦਿਆ ਕਰ, ਉਹ ਫਿਰ ਤੇਰਾ ਢਿੱਡ ਭਰਨਗੇ, ਪਰਮਾਤਮਾ ਅੱਗੇ ਅਰਦਾਸ ਕਰਨਗੇ, ਉਹਦੇ ਕਰਕੇ ਹੀ ਤੇਰੇ ਘਰ ਵਿੱਚ ਲਹਿਰਾਂ ਬਹਿਰਾਂ ਆ ਗਈਆਂ ਸਨ। ਕਹਿੰਦਾ ਜੀ ਠੀਕ ਹੈ। ਦੂਸਰਾ ਕਹਿੰਦਾ ਕਿ ਨੇੜੇ ਗੁਰੂ ਘਰ ਆਪਣੀ ਰਸਦ ਦੇ ਵਿੱਚੋਂ ਕੁਝ ਨਾ ਕੁਝ ਹਿੱਸਾ ਜ਼ਰੂਰ ਪਾਇਆ ਕਰੋ, ਕਿਉਂਕਿ ਉੱਥੇ ਸੰਗਤਾਂ ਲੰਗਰ ਛਕਦੀਆਂ ਹਨ। ਲੰਗਰ ਛਕ ਕੇ ਪਰਮਾਤਮਾ ਅੱਗੇ ਅਰਦਾਸ ਕਰਦੀਆਂ ਹਨ ਕਿ ਜਿਸ ਨੇ ਸਾਡਾ ਪੇਟ ਭਰਿਆ ਹੈ, ਰੱਬ ਉਸ ਨੂੰ ਤਰੱਕੀਆਂ ਬਖਸ਼ੇ। ਤਾਂ ਇਸ ਤਰ੍ਹਾਂ ਤੇਰੇ ਘਰ ਦੇ ਅੰਨ ਦੀ ਅਰਦਾਸ ਹੋ ਜਾਂਦੀ ਹੈ। ਗੁਰੂ ਘਰ ਦੇ ਵਿੱਚ ਆਪਾਂ ਨੂੰ ਵੀ ਕੁਝ ਨਾ ਕੁਝ ਦਸਵੰਧ ਜ਼ਰੂਰ ਕੱਢਣਾ ਸ਼ੁਰੂ ਕਰ ਦੇਣਾ ਚਾਹੀਦਾ ਹੈ। ਕੁਝ ਹੀ ਸਮੇਂ ਦੇ ਬਾਅਦ ਕਹਿੰਦੇ ਕਿ ਉਹਨਾਂ ਦੇ ਘਰ ਦੀ ਫੇਰ ਲਹਿਰਾਂ ਬਹਿਰਾਂ ਹੋ ਗਈਆਂ। ਜੇਕਰ ਸਾਧ ਸੰਗਤ ਜੀ ਆਪਾਂ ਵੀ ਚਾਹੁੰਦੇ ਹਾਂ ਕਿ ਸਾਡੇ ਘਰ ਵਿੱਚ ਬਰਕਤ ਆ ਜਾਵੇ, ਧਨ ਦੀਆਂ ਬਰਕਤਾਂ ਪੈ ਜਾਣ, ਲਹਿਰਾਂ ਬਹਿਰਾਂ ਹੋ ਜਾਣ, ਅੱਜ ਤੋਂ ਹੀ ਦਸਵੰਧ ਕੱਢਣਾ ਸ਼ੁਰੂ ਕਰ ਦਈਏ ਤਾਂ ਵੇਖ ਲੈਣਾ ਪਰਮਾਤਮਾ ਜੀ ਤੁਹਾਡੇ ਘਰ ਵਿੱਚ ਖੁਸ਼ੀਆਂ ਦਾ ਵਾਸ ਕਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।